ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮੁਕੰਦ ਸਿੰਘ ਵਾਲਾ, ਜਿਲ੍ਹਾ ਸ੍ਰੀ ਮੁਕਤਸਰ ਸਾਹਿਬ, ਸਾਦਿਕ ਤੋਂ 10 ਕਿਲੋਮੀਟਰ ਤੇ ਰਹਿ ਜਾਂਦਾ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਬਹੁਤ ਸੋਹਣੀ ਜਰਸੀ ਦਿਖਾਉਣੀ ਆ ਪੰਜਾਬ ਵਾਲੀ, ਚੰਗੇ ਮਿਲਕ ਰਿਕਾਰਡ ਵਾਲੀ ਬਾਈ ਜੀ ਹੁਣੇ ਦੱਸਦੇ ਆ। ਤੇ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹਨੂੰ ਪਸੰਦ ਆਜੂ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ।
ਹਾਂਜੀ ਦੋਸਤੋ, ਦੂਜਾ ਸੂਆ ਵੈੜ, ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ 14 ਤੋਂ 15 ਦਿਨ ਲੈ ਜੂ। ਪਹਿਲੇ ਸੂਏ ਬਾਈ ਜੀ ਹੁਣੇ ਕਹਿੰਦੇ ਦੁੱਧ ਦੇ ਵਿੱਚ 32 ਕਿਲੋ ਦਾ ਰਿਕਾਰਡ ਰਿਹਾ ਤੇ ਐਤਕੀ ਬਾਈ ਜੀ ਹੁਣੇ ਕਹਿੰਦੇ ਦੁੱਧ 35 ਕਿਲੋ ਵੱਛੀ ਬੜੇ ਆਰਾਮ ਨਾਲ ਚਵਾਜੂ। ਦੋਸਤੋ, ਜੇ ਕੋਈ ਵੀਰ ਜਰਸੀ ਬਰੀਡ ਉੱਤੇ ਕੰਮ ਕਰਨਾ ਚਾਹੁੰਦਾ ਤਾਂ ਉਹ ਵੀਰ ਵਾਸਤੇ ਆ ਜਰਸੀ ਬੈਸਟ ਰਹੂਗੀ। ਆਪਾਂ ਦੋਸਤੋ ਐਸ ਜਰਸੀ ਤੋਂ ਚੰਗੀ ਬਰੀਡ ਤਿਆਰ ਕਰ ਸਕਦੇ ਹਾਂ। ਦੋਸਤੋ, ਹਵਾਨੇ 'ਚ ਹਜੇ ਵਲ ਢਿੱਲ ਕਾਫੀ ਪਈ ਆ। ਵੱਛੀ ਨੇ 14-15 ਦਿਨਾਂ 'ਚ ਵਲ ਢਿੱਲ ਕੱਢ ਕੇ ਹਵਾਨਾ ਟਾਈਟ ਕਰਕੇ ਫਿਰ ਸੂਣਾ। ਦੁੱਧ ਬਾਈ ਜੀ ਹੁਣੇ ਕਹਿੰਦੇ 35 ਕਿਲੋ ਵੱਛੀ ਬੜੇ ਆਰਾਮ ਨਾਲ ਚਵਾਜੂ। ਫੇਸ ਕੁਆਲਿਟੀ ਸੋਹਣੀ, ਛੋਟਾ ਗੋਲ ਕੰਨ, ਬੋਦੀ ਵਾਲੀ ਜਰਸੀ।
ਦੋਸਤੋ, ਜਿਹੜੇ 2018 ਚ ਮੇਲੇ ਹੋਏ ਸੀਗੇ, ਉਸ ਮੇਲੇ 'ਚ ਵੱਛੀ ਫਸਟ ਨੰਬਰ ਤੇ ਆਈ ਸੀ, ਪਹਿਲੇ ਨੰਬਰ ਤੇ। ਮੂੰਹ ਤੋਂ ਖੀਰੀ ਸੀ ਬਾਈ ਜੀ ਹੁਣੇ ਕਹਿੰਦੇ, ਗੱਭਣ ਤਾਂ ਹੈ ਨਹੀਂ ਸੀ। ਦੋਸਤੋ, ਪਲੀ ਪੁਲੀ ਬਹੁਤ ਆ ਵੱਛੀ, ਨਿੱਗਰ ਬਹੁਤ ਆ। ਜੇ ਦੋਸਤੋ ਆਪਾਂ 50 ਪਿੰਡ ਵੀ ਘੁੰਮ ਲਈਏ ਨਾ, ਤਾਂ ਇਹੋ ਜਿਹੀ ਵੱਛੀ ਆਪਾਂ ਨੂੰ ਮਿਲਣੀ ਨਹੀਂ ਛੇਤੀ ਕਿਤੋਂ। ਤੇ ਬਾਕੀ ਦੋਸਤੋ ਜਿੰਨੀ ਤਾਰੀਫ ਕਰੀਏ ਓਨੀ ਘੱਟ ਆ ਵੱਛੀ ਦੀ, ਕਿਉਂਕਿ ਬਿਊਟੀ ਬਹੁਤ ਜ਼ਿਆਦਾ ਦੋਸਤੋ ਵੱਛੀ ਦੇ ਵਿੱਚ।
ਬਾਕੀ ਦੋਸਤੋ ਬਾਈ ਜੀ ਹੁਣ ਦੱਸਦੇ ਆ ਕਿ ਮਾਲਕਾਂ ਨੇ ਦੱਸਿਆ ਦੁੱਧ 32 ਕਿਲੋ ਪਹਿਲੇ ਸੂਏ ਚਵਾਇਆ ਤੇ ਐਤਕੀ ਬਾਈ ਜੀ ਹੁਣ ਕਹਿੰਦੇ 35 ਕਿਲੋ ਵੱਛੀ ਬੜੇ ਆਰਾਮ ਨਾਲ ਚਵਾਜੂ। ਵੱਧ ਬਾਈ ਜੀ ਹੁਣ ਕਿ ਜਿੰਨਾ ਮਰਜ਼ੀ ਚਵਾਜੇ, 35 ਕਿਲੋ ਦੀ ਗਾਰੰਟੀ ਹੋਊਗੀ ਕਿ ਦੁੱਧ 35 ਕਿਲੋ ਵੱਛੀ ਬੜੇ ਆਰਾਮ ਨਾਲ ਖੁੱਲ੍ਹਾ ਡੁੱਲਾ ਚਵਾਜੂ। ਬਾਕੀ ਦੋਸਤੋ ਥਣ ਸੋਹਣੇ ਚਾਰੇ ਨੁੱਕਰਾਂ 'ਚ ਲੱਗੇ ਹੋਏ ਆ, ਫੋੜ ਛਾਂਗ ਭੋਰਾ ਨਹੀਂ, ਚਾਰਾਂ ਥਣਾਂ ਸੇਮ ਹੀ ਸਾਈਜ਼ ਆ ਦੋਸਤੋ। ਰੇਟ ਬਾਈ ਜੀ ਹੁਣੇ ਕਹਿੰਦੇ ਫੋਨ ਤੇ ਕਰਾਂਗੇ, ਜਿਹਨੂੰ ਪਸੰਦ ਆ ਜੂਗੀ ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।